Waheguru ji, ਤੁਹਾਨੂੰ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰਾ ਆਉਂਦੇ ਹੋਏ ਨੂੰ ਕਿੰਨਾ ਸਮਾਂ ਹੋ ਗਿਆ ਜੀ?
ਬਾਬਾ ਜੀ, ਮੈਨੂੰ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਆਉਂਦੇ ਨੇ ਡੇਢ ਸਾਲ ਹੋ ਗਏ ਨੇ। ਮੈਂ ਪੂਰੀ ਸ਼ਰਧਾ ਤੇ ਭਾਵਨਾ ਨਾਲ ਇੱਥੇ ਆਉਣਾ ਵਾਂ। ਮੈਨੂੰ ਜੋ ਮੰਗਦਾ ਵਾਂ, ਮੈਨੂੰ ਹਰ ਕੁਝ ਮਿਲਦਾ ਵਾ। ਮੈਨੂੰ ਅੱਜ ਡੇਢ ਸਾਲ ਹੋ ਗਿਆ ਇੱਥੇ ਆਉਂਦਿਆਂ ਨੂੰ। ਮੈਂ ਜੋ ਅਰਦਾਸ ਕੀਤੀ, ਪਰਮਾਤਮਾ ਨੇ ਮੇਰੀ ਸੁਣੀ ਹੈ। ਮੈਂ ਵਾਈਫ ਦਾ ਆਪਣੀ ਦਾ ਇਲਾਜ ਕਰਾ ਰਿਹਾ ਸੀ, ਮੇਰੀ ਉੱਥੋਂ ਕਿਧਰੋਂ ਨਹੀਂ ਸੁਣੀ ਗਈ। ਮੈਂ ਬਾਬਾ ਦੀਪ ਸਿੰਘ ਦਾ ਲੜ ਫੜਿਆ, ਅੱਜ ਸਾਲ ਆਪਣਾ ਛੇ ਮਹੀਨੇ ਹੋ ਗਏ ਆ, ਮੇਰੇ ਪਰਮਾਤਮਾ ਨੇ ਸੁਣੀ ਹੈ, ਮੇਰੀ ਵਾਈਫ ਦੀ ਝੋਲੀ ਭਰੀ ਗਈ ਹੈ। ਤੇ ਮੈਨੂੰ ਪੂਰੀ ਅਰਦਾਸ ਭਾਵਨਾ ਨਾਲ ਇੱਥੇ ਜਿਹੜਾ ਬੰਦਾ ਆਂਦਾ, ਉਹਦੀ ਮਨੋਕਾਮਨਾ ਜ਼ਰੂਰ ਪੂਰੀ ਹੁੰਦੀ ਹੈ। ਅਸੀਂ ਇੱਕ ਗੱਲ ਕਹਿੰਦੇ ਆ ਕਿ ਸ਼ਰਧਾ ਭਾਵਨਾ ਨਾਲ ਆਓ, ਬਿਨ ਬੋਲਿਆ ਸਭ ਕੁਝ ਜਾਣਦਾ ਉਹ ਪਰਮਾਤਮਾ, ਸਭ ਕੁਝ ਜਾਣਨ ਵਾਲਾ, ਉਹ ਸਭ ਦੀ ਦਿਲਾਂ ਦੀ ਜਾਣਨ ਵਾਲਾ ਵਾ, ਉਹ ਪ੍ਰਤੱਖ ਹੈ। ਤੁਸੀਂ ਆਪਣੀ ਨਿਸ਼ਚਾ ਰੱਖੋ, ਪਰਮਾਤਮਾ ਦੇ ਲੜ ਲੱਗੋ। ਅਸੀਂ ਸੰਗਤ ਨੂੰ ਕਹਿੰਦੇ ਆ ਵੀ ਪਰਮਾਤਮਾ ਦੇ ਲੜ ਜੁ- ਨਾਲ ਜੁੜੋ, ਬਾਬਾ ਦੀਪ ਸਿੰਘ ਦੇ ਲੜ ਨਾਲ ਜੁੜੋ, ਤੁਹਾਡੀਆਂ ਹਰ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ।
ਬਿਲਕੁਲ। ਸਾਰੇ ਜਣੇ ਇੱਥੇ ਜਦੋਂ ਸਾਰੀ ਸੰਗਤ ਬਹਿ ਕੇ ਇੱਥੇ ਪਾਠ ਕਰਦੀ ਹੈ, ਇੱਕ ਇਸ- ਐਸਾ ਮੀਨਸ ਇੱਥੇ ਬਾਬਾ ਜੀ ਦੀ ਔਰਾ ਕ੍ਰੀਏਟ ਹੋ ਜਾਂਦਾ ਹੈ ਨਾ ਵੀ ਕੋਈ ਵੀ ਸੰਗਤ ਕੁਝ ਵੀ ਆ ਕੇ ਮੰਗਦੀ ਹੈ ਤਾਂ ਕਹਿੰਦੇ ਮੀਨਸ ਘੰਟਿਆਂ 'ਚ ਮੀਨਸ ਘੰਟਿਆਂ 'ਚ ਹੀ ਪੂਰਾ ਹੋ ਜਾਂਦਾ ਉਹ।
ਮੈਂ ਕਿਹਾ ਘੰਟਾ ਹੀ ਕਿ ਤੁਸੀਂ ਦਸ ਮਿੰਟ ਤੁਸੀਂ ਅੰਦਰ ਜਾ ਕੇ ਅਰਦਾਸ ਕਰੋ, ਬਾਬਾ ਜੀ ਦੇ ਅੱਗੇ ਹੱਥ ਅੱਡੋ, ਬਾਬਾ ਜੀ ਸਾਨੂੰ ਆਹ ਚੀਜ਼ ਚਾਹੀਦੀ ਹੈ। ਬਾਬਾ ਜੀ ਤੁਹਾਡੀ ਅਰਦਾਸ ਮਿੰਟਾਂ ਦੇ ਵਿੱਚ ਹੀ ਸੁਣਨਗੇ ਜੀ। ਇਹ ਪ੍ਰਤੱਖ ਹੈ ਜੀ। ਇਹ ਸੰਗਤ ਐਵੇਂ ਨਹੀਂ ਅੰਨੀ ਜੂਨ ਜਿਹੜਾ ਉਜੜਿਆ ਹੋਇਆ, ਪ੍ਰਮਾਤਮਾ ਦੇ ਨਾਲ ਲੱਗਾ ਹੋਇਆ।
ਬਿਲਕੁਲ।
ਜੇ ਇੱਥੇ ਕੁਝ ਮਿਲਦਾ ਤੇ ਪ੍ਰਮਾਤਮਾ ਦੇ ਨਾਲ ਜੁੜੇ ਨੇ। ਅਸੀਂ ਆਹ ਭਾਵਨਾ ਨਾਲ ਆਉਂਦੇ ਆ ਤੇ ਭਾਵਨਾ ਸਾਡੀ ਹੈ ਕਿ ਸਾਨੂੰ ਪ੍ਰਮਾਤਮਾ ਨੇ ਸਭ ਕੁਝ ਦਿੱਤਾ ਵਾ।
Waheguru ji, ਤੁਹਾਨੂੰ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰਾ ਆਉਂਦੇ ਹੋਏ ਨੂੰ ਕਿੰਨਾ ਸਮਾਂ ਹੋ ਗਿਆ ਜੀ?
ਬਾਬਾ ਜੀ, ਮੈਨੂੰ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਆਉਂਦੇ ਨੇ ਡੇਢ ਸਾਲ ਹੋ ਗਏ ਨੇ। ਮੈਂ ਪੂਰੀ ਸ਼ਰਧਾ ਤੇ ਭਾਵਨਾ ਨਾਲ ਇੱਥੇ ਆਉਣਾ ਵਾਂ। ਮੈਨੂੰ ਜੋ ਮੰਗਦਾ ਵਾਂ, ਮੈਨੂੰ ਹਰ ਕੁਝ ਮਿਲਦਾ ਵਾ। ਮੈਨੂੰ ਅੱਜ ਡੇਢ ਸਾਲ ਹੋ ਗਿਆ ਇੱਥੇ ਆਉਂਦਿਆਂ ਨੂੰ। ਮੈਂ ਜੋ ਅਰਦਾਸ ਕੀਤੀ, ਪਰਮਾਤਮਾ ਨੇ ਮੇਰੀ ਸੁਣੀ ਹੈ। ਮੈਂ ਵਾਈਫ ਦਾ ਆਪਣੀ ਦਾ ਇਲਾਜ ਕਰਾ ਰਿਹਾ ਸੀ, ਮੇਰੀ ਉੱਥੋਂ ਕਿਧਰੋਂ ਨਹੀਂ ਸੁਣੀ ਗਈ। ਮੈਂ ਬਾਬਾ ਦੀਪ ਸਿੰਘ ਦਾ ਲੜ ਫੜਿਆ, ਅੱਜ ਸਾਲ ਆਪਣਾ ਛੇ ਮਹੀਨੇ ਹੋ ਗਏ ਆ, ਮੇਰੇ ਪਰਮਾਤਮਾ ਨੇ ਸੁਣੀ ਹੈ, ਮੇਰੀ ਵਾਈਫ ਦੀ ਝੋਲੀ ਭਰੀ ਗਈ ਹੈ। ਤੇ ਮੈਨੂੰ ਪੂਰੀ ਅਰਦਾਸ ਭਾਵਨਾ ਨਾਲ ਇੱਥੇ ਜਿਹੜਾ ਬੰਦਾ ਆਂਦਾ, ਉਹਦੀ ਮਨੋਕਾਮਨਾ ਜ਼ਰੂਰ ਪੂਰੀ ਹੁੰਦੀ ਹੈ। ਅਸੀਂ ਇੱਕ ਗੱਲ ਕਹਿੰਦੇ ਆ ਕਿ ਸ਼ਰਧਾ ਭਾਵਨਾ ਨਾਲ ਆਓ, ਬਿਨ ਬੋਲਿਆ ਸਭ ਕੁਝ ਜਾਣਦਾ ਉਹ ਪਰਮਾਤਮਾ, ਸਭ ਕੁਝ ਜਾਣਨ ਵਾਲਾ, ਉਹ ਸਭ ਦੀ ਦਿਲਾਂ ਦੀ ਜਾਣਨ ਵਾਲਾ ਵਾ, ਉਹ ਪ੍ਰਤੱਖ ਹੈ। ਤੁਸੀਂ ਆਪਣੀ ਨਿਸ਼ਚਾ ਰੱਖੋ, ਪਰਮਾਤਮਾ ਦੇ ਲੜ ਲੱਗੋ। ਅਸੀਂ ਸੰਗਤ ਨੂੰ ਕਹਿੰਦੇ ਆ ਵੀ ਪਰਮਾਤਮਾ ਦੇ ਲੜ ਜੁ- ਨਾਲ ਜੁੜੋ, ਬਾਬਾ ਦੀਪ ਸਿੰਘ ਦੇ ਲੜ ਨਾਲ ਜੁੜੋ, ਤੁਹਾਡੀਆਂ ਹਰ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ।
ਬਿਲਕੁਲ। ਸਾਰੇ ਜਣੇ ਇੱਥੇ ਜਦੋਂ ਸਾਰੀ ਸੰਗਤ ਬਹਿ ਕੇ ਇੱਥੇ ਪਾਠ ਕਰਦੀ ਹੈ, ਇੱਕ ਇਸ- ਐਸਾ ਮੀਨਸ ਇੱਥੇ ਬਾਬਾ ਜੀ ਦੀ ਔਰਾ ਕ੍ਰੀਏਟ ਹੋ ਜਾਂਦਾ ਹੈ ਨਾ ਵੀ ਕੋਈ ਵੀ ਸੰਗਤ ਕੁਝ ਵੀ ਆ ਕੇ ਮੰਗਦੀ ਹੈ ਤਾਂ ਕਹਿੰਦੇ ਮੀਨਸ ਘੰਟਿਆਂ 'ਚ ਮੀਨਸ ਘੰਟਿਆਂ 'ਚ ਹੀ ਪੂਰਾ ਹੋ ਜਾਂਦਾ ਉਹ।
ਮੈਂ ਕਿਹਾ ਘੰਟਾ ਹੀ ਕਿ ਤੁਸੀਂ ਦਸ ਮਿੰਟ ਤੁਸੀਂ ਅੰਦਰ ਜਾ ਕੇ ਅਰਦਾਸ ਕਰੋ, ਬਾਬਾ ਜੀ ਦੇ ਅੱਗੇ ਹੱਥ ਅੱਡੋ, ਬਾਬਾ ਜੀ ਸਾਨੂੰ ਆਹ ਚੀਜ਼ ਚਾਹੀਦੀ ਹੈ। ਬਾਬਾ ਜੀ ਤੁਹਾਡੀ ਅਰਦਾਸ ਮਿੰਟਾਂ ਦੇ ਵਿੱਚ ਹੀ ਸੁਣਨਗੇ ਜੀ। ਇਹ ਪ੍ਰਤੱਖ ਹੈ ਜੀ। ਇਹ ਸੰਗਤ ਐਵੇਂ ਨਹੀਂ ਅੰਨੀ ਜੂਨ ਜਿਹੜਾ ਉਜੜਿਆ ਹੋਇਆ, ਪ੍ਰਮਾਤਮਾ ਦੇ ਨਾਲ ਲੱਗਾ ਹੋਇਆ।
ਬਿਲਕੁਲ।
ਜੇ ਇੱਥੇ ਕੁਝ ਮਿਲਦਾ ਤੇ ਪ੍ਰਮਾਤਮਾ ਦੇ ਨਾਲ ਜੁੜੇ ਨੇ। ਅਸੀਂ ਆਹ ਭਾਵਨਾ ਨਾਲ ਆਉਂਦੇ ਆ ਤੇ ਭਾਵਨਾ ਸਾਡੀ ਹੈ ਕਿ ਸਾਨੂੰ ਪ੍ਰਮਾਤਮਾ ਨੇ ਸਭ ਕੁਝ ਦਿੱਤਾ ਵਾ।